ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਆ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਜਰਸੀ ਦੇ ਵਿੱਚ ਇੱਕ ਬਹੁਤ ਜ਼ਿਆਦਾ ਖੂਬਸੂਰਤ Extraordinary ਦੋਸਤੋ, ਚੰਗੀ ਕੁਆਲਿਟੀ ਦੇ ਅਡਰ ਵਾਲੀ ਇਹ ਵੈੜ। ਸੋ ਦੋਸਤੋ, ਪਿੰਡ ਜਿਹੜਾ ਢੋਲਣ ਮਾਜਰਾ, ਤਹਿਸੀਲ ਮੋਰਿੰਡਾ, ਜ਼ਿਲ੍ਹਾ ਇਸ ਨੂੰ ਰੋਪੜ ਲੱਗਦਾ ਹੈ ਜੀ। ਕੁਰਾਲੀ ਤੋਂ ਤਕਰੀਬਨ ਦਸ ਕਿਲੋਮੀਟਰ ਦਾ ਫਾਸਲਾ ਹੈਗਾ। ਬਾਕੀ ਰੋਪੜ ਦੋਸਤੋ ਜਿਹੜਾ ਪੱਚੀ ਕਿਲੋਮੀਟਰ ਦੀ ਦੂਰੀ ਤੇ ਹੈਗਾ। ਬਿਲਕੁਲ ਮੋਰਿੰਡਾ ਸ਼ਹਿਰ ਨੇੜੇ ਪੈਂਦਾ ਜੀ ਪਿੰਡ ਢੋਲਣ ਮਾਜਰੇ ਨੂੰ। ਸੋ ਦੋਸਤੋ, ਉੱਪਰ ਦਿੱਤੇ ਗਏ ਜਿਹੜੇ ਸੰਪਰਕ ਨੰਬਰ ਹਨ ਦੋਸਤੋ, ਉਹਨਾਂ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਇਹ ਵੈੜ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਦੂਜਾ ਸੂਆ ਸੂਣ ਜਾ ਰਹੀ ਆ। ਤਕਰੀਬਨ ਵੈੜ ਬਹੁਤ ਵਧੀਆ ਚੰਗੀ ਅਡਰ ਦੀ ਕੁਆਲਿਟੀ ਵਾਲੀ ਹੈਗੀ ਆ। ਥਣਾਂ ਦੀਆਂ ਵਿਰਲਾਂ ਬਹੁਤ ਜ਼ਿਆਦਾ ਸੋਹਣੀਆਂ ਹੈਗੀਆਂ ਨੇ। ਤਕਰੀਬਨ ਪਹਿਲੇ ਸੂਬੇ ਇਸ ਨੇ ਵੀਹ ਲੀਟਰ ਦੀ ਕੰਪੈਸਿਟੀ ਦੁੱਧ ਦੀ ਰਹੀ ਹੈਗੀ ਹੈ ਦੋਸਤੋ। ਐਰਕੀ ਜਿਹੜਾ ਦੂਜਾ ਸੂਆ ਇਹ ਸੂਣ ਜਾ ਰਹੀ ਹੈ, ਇਸ ਵਾਰ ਵੀ ਚੰਗੇ ਮਿਲਕ ਦੀ ਆਸ ਕੀਤੀ ਜਾਂਦੀ ਹੈ। ਤਕਰੀਬਨ ਵੀਹ ਪਲੱਸ ਦੁੱਧ ਦੀ ਇਸ ਤੋਂ ਉਮੀਦ ਕੀਤੀ ਜਾਂਦੀ ਹੈ। ਅਤੇ ਮੁੱਲ ਜਿਹੜਾ ਦੋਸਤੋ ਬਾਈ ਹੋਰੀ ਕਰਦੇ ਨੇ ਪਝੱਤਰ ਹਜ਼ਾਰ ਰੁਪਇਆ ਇਸ ਦੀ ਜਿਹੜੀ ਡਿਮਾਂਡ ਵੀਰ ਹੋਣੀ ਕਰਦੇ ਨੇ। ਮੌਕੇ 'ਤੇ ਬਿਲਕੁਲ ਜਦੋਂ ਤੁਸੀਂ ਪਹੁੰਚੋਗੇ ਮੌਕੇ 'ਤੇ ਥੋੜ੍ਹੇ ਬਹੁਤੇ ਮਾਣ ਤਾਣ ਜ਼ਰੂਰ ਕੀਤੇ ਜਾਣਗੇ। ਬਹੁਤ ਵਧੀਆ ਦੋਸਤੋ ਚੰਗੀ ਵੈੜ ਹੈਗੀ ਆ, ਚੰਗੀ ਅਡਰ ਦੀ ਕੁਆਲਿਟੀ ਵਾਲੀ ਹੈਗੀ ਆ, ਬਹੁਤ ਚੰਗੀ ਜਾਤ ਵਿੱਚ ਹੈਗੀ ਆ ਦੋਸਤੋ। ਬਾਕੀ ਤੁਸੀਂ ਜਿਹੜਾ ਮੂੰਹ ਮੱਥਾ ਉਹ ਜ਼ਰੂਰ ਨੋਟ ਕਰ ਸਕਦੇ ਹੋ। ਹਾਈਟ ਦੀ, ਕੱਦ ਦੀ ਵੀ ਬਹੁਤ ਸੋਹਣੀ ਇਹ ਵੈੜ ਆ। ਬਾਕੀ ਜਿਹੜੀ ਲੇਵੇ ਦੀ ਬਣਤਰ ਆ ਉਹ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਸੋਹਣਾ ਮੁੱਠੀ ਵਾਲਾ ਥਣ ਆ ਦੋਸਤੋ। ਬਾਕੀ ਪਿੱਠ ਪੂੜਾ, ਉਚਾਈ, ਲੰਬਾਈ ਕਾਫੀ ਵੈੜ ਦੀ ਸੋਹਣੀ ਹੈਗੀ ਆ। ਜਿਹੜੇ ਮੇਰੇ ਵੀਰ ਭਰਾ ਨੂੰ ਪਸੰਦ ਆਵੇ, ਉਹ ਉੱਪਰ ਦਿੱਤੇ ਗਏ ਕੰਟੈਕਟ ਨੰਬਰਾਂ 'ਤੇ ਸੰਪਰਕ ਕਰਕੇ ਇਹ ਵੈੜ ਖਰੀਦ ਸਕਦਾ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।